ਇਹਨਾਂ ਨੇ ਰਾਜਾ ਵੜਿੰਗ ਦੇ ਵੱਲੋਂ 12 ਪਾਂਜਾ 48 ਕਹਿਣ ਤੇ ਸੀਐਮ ਮਾਨ ਨੇ ਤੰਜ ਕੱਸਿਆ ਹੈ। ਉਹਨਾਂ ਕਿਹਾ ਕਿ ਇਸੇ ਕਾਰਨ ਅਸੀਂ ਸਕੂਲ ਜਲਦੀ ਖੋਲ ਦਿੱਤੇ, ਕਾਂਗਰਸ ਵਾਲਿਆਂ ਨੂੰ ਤਾਂ ਗਿਣਤੀ ਤੱਕ ਨਹੀਂ ਆਉਂਦੀ। ਉਹਨਾਂ ਨੇ ਕਿਹਾ ਜੇਕਰ ਕਦੇ 60 ਸੀਟਾਂ ਮਿਲਦੀਆਂ ਤਾਂ ਇਹ 48 ਹੀ ਗਿਣਨਗੇ। ਇਸ ਕਿਸਮ ਦੇ ਨਾਲ, ਇਸ ਤਰੀਕੇ ਦੇ ਨਾਲ ਸੀਐਮ ਮਾਨ ਦੇ ਵੱਲੋਂ ਤੰਜ ਕੱਸਿਆ ਗਿਆ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇਸ ਜ਼ਿਕਰ ਕੀਤਾ ਸੀ ਰਾਜਾ ਵੜਿੰਗ ਦਾ ਔਰ ਫਿਰ ਤੋਂ ਅੱਜ ਰੈਲੀ ਦੇ ਵਿੱਚ ਇਹ ਕਿਹਾ ਹੈ।
12 5 48 ਕਹੀ ਜਾਂਦਾ, ਪਹਾੜੇ ਹੀ ਬਦਲ ਕੇ ਰੱਖ ਤੇ ਦੱਸੋ। ਆ ਠੰਡ ਪੈਂਦੀ ਹੈ, ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ। ਠੰਡ ਫੇਰ ਪੈਂਦੀ ਸੀ, ਅਸੀਂ ਕਿਹਾ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਹਾਂ, ਵੈਸੇ ਠੰਡ ਪੈਂਦੀ ਹੈ, ਪਰ ਵਿੱਚੋਂ ਆ 12 5 48 ਆ ਗਿਆ ਤੇ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗ ਗਏ, ਕਹਿੰਦੇ ਜੀ ਸਕੂਲ ਉਦੋਂ ਖੋਲੋਗੇ? 5 6 ਖੋਲ ਦੋ ਯਾਰ। ਆਹ ਤਾਂ ਹਾਲਾਤ ਨੇ, ਦੇ ਹਾਲਾਤ ਦੇਖ ਲਓ ਜੇ ਜ਼ਿੰਦਗੀ 'ਚ 60 ਸੀਟਾਂ ਆ ਗਈਆਂ, ਇਹ 48 ਗਿਣਨਗੇ, ਗਿਣਤੀ ਨਹੀਂ ਆਉਂਦੀ। ਮੈਂ ਤਾਂ ਕਿਹਾ ਸੀ, ਮੇਰੇ 32 ਦੰਦ ਨੇ, ਮੈਂ ਕਿਹਾ ਸੀ, ਮੈਂ ਕਿਹਾ 2025 ਦੇ ਅਖੀਰ ਜੇ 'ਚ, 26 ਦੇ ਸ਼ੁਰੂ ਜੇ 'ਚ ਇਹ ਕਮਲੇ ਹੋ ਜਾਣਗੇ, ਸਰਕਾਰੀ ਪਾਗਲਖਾਨੇ ਖੋਲ੍ਹਣੇ ਪੈਣਗੇ, ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ, ਹੋਰ ਕੋਈ ਗੱਲ ਨਹੀਂ। ਉਹੀ ਗੱਲ ਹੋਈ ਪਈ ਹੈ। ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ 4-5 ਤਾਂ ਮਰੀਜ਼ ਹੀ ਤਿਆਰ ਨੇ, ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ। ਮੈਂ ਕਿਹਾ ਯਾਰ ਹੁਣ ਕੀ ਕਰੀਏ, ਸਮਝਾ ਲੈਂਦੇ ਹਾਂ, ਪਹਿਲਾਂ ਸਮਝਾ ਹੀ ਲੈਂਦੇ ਹਾਂ।
4 ਸਾਲ ਹੋ ਗਏ, ਜੇ ਭਗਵੰਤ ਮਾਨ 1000 ਰੁਪਇਆ ਦੇ ਵੀ ਦੇਗਾ ਅਖੀਰਲੇ ਸਾਲ, ਤਾਂ ਮੇਰੀਆਂ ਮਾਵਾਂ ਭੈਣਾਂ ਪਹਿਲਾਂ ਪੁਰਾਣਾ ਬਾਹਰੋਂ ਪੰਜਾ ਬਾਹਰੋਂ ਪੰਜਾ 48,000 ਰੁਪਇਆ ਲੈਣਾ, ਫੇਰ ਵੋਟ ਪਾਉਣੀ ਹੈ। 1000 ਰੁਪਏ ਦੇ ਵਿੱਚ ਵਿਰ ਨਾ ਜਾਇਓ। 4 ਸਾਲ ਹੋ ਗਏ, ਜੇ ਭਗਵੰਤ ਮਾਨ 1000 ਰੁਪਇਆ ਦੇ ਵੀ ਦੇਗਾ ਅਖੀਰਲੇ।
ਅੱਗੇ ਵਧਦੇ ਹਾਂ, ਉਧਰ ਵਿਧਾਇਕ ਸੁਖਵਿੰਦਰ ਕੁਮਾਰ ਸੁੱਖੀ ਨੇ ਚੇਅਰਮੈਨੀ ਛੱਡ ਦਿੱਤੀ ਹੈ ਔਰ ਵੇਅਰ ਹਾਊਸ ਕਾਰਪੋਰੇਸ਼ਨ ਦੀ ਚੇਅਰਮੈਨੀ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਫੇਸਬੁੱਕ ਤੋਂ ਲਾਈਵ ਹੋ ਕੇ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਔਰ ਦੱਸਦੇ ਕਿ ਡੇਰਾ ਨਾਬ ਕੰਵਲ ਰਾਜਾ ਸਾਹਿਬ ਦੇ ਸਤਕਾਰ ਦੇ ਲਈ ਉਹਨਾਂ ਨੇ ਕਿਹਾ ਹੈ ਕਿ ਮੈਂ ਕਿਸੇ ਹੱਦ ਤੱਕ ਵੀ ਜਾ ਸਕਦਾ। ਬੰਗਾ ਤੋਂ ਵਿਧਾਇਕ ਨੇ ਸੁਖਵਿੰਦਰ ਕੁਮਾਰ ਸੁੱਖੀ ਔਰ ਅਕਾਲੀ ਦਲ ਦੀ ਟਿਕਟ ਤੋਂ ਬੰਗਾ ਤੋਂ ਦੱਸੇ ਕਿ ਵਿਧਾਇਕ ਬਣੇ ਸਨ, ਪਰ ਕੁਝ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀ ਔਰ ਹੁਣ ਜਿਸ ਤਰੀਕੇ 328 ਪਾਵਨ ਸਰੂਪਾਂ ਦਾ ਮਾਮਲਾ ਜਿਹੜਾ ਹੈ ਉੱਠਿਆ ਹੈ, ਖਾਸ ਤੌਰ ਤੇ ਜਦੋਂ ਸੀਐਮ ਭਗਵੰਤ ਮਾਨ ਨੇ ਸਟੇਜ ਤੋਂ ਜੋ ਜਾਣਕਾਰੀ ਦਿੱਤੀ ਸੀ ਉਸ ਤੋਂ ਬਾਅਦ ਨਾਰਾਜ਼ਗੀ ਜਿਹੜੀ ਹੈ ਵੇਖਣ ਨੂੰ ਮਿਲੀ ਔਰ ਉਸੇ ਦੇ ਚੱਲਦੇ ਫਿਲਹਾਲ ਡਾਕਟਰ ਸੁੱਖੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ।
ਸਭ ਸਾਨੂੰ ਸ਼ਕਤੀ ਦੇ। ਅਸੀਂ ਉਹਨਾਂ ਲੋਕਾਂ ਨੂੰ, ਜਿਹੜੇ ਲੋਕ ਕੂੜ ਪ੍ਰਚਾਰ ਕਰ ਰਹੇ ਆ, ਉਹਨਾਂ ਨੂੰ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਰੱਬ ਦਾ, ਪਰਮਾਤਮਾ ਦਾ ਡਰ ਬੈਠੇ। ਔਰ ਮੈਂ ਜਿਹੜੀ ਅੱਜ ਖਾਸ ਗੱਲ ਕਰਨ ਆਇਆ, ਬਹੁਤ ਵਾਰੀ ਪਹਿਲੇ ਦਿਨ ਤੋਂ ਮੈਂ ਕਹਿ ਰਿਹਾ ਕਿ ਮੈਂ ਰਾਜੇ ਦਾ ਆ, ਮੈਂ ਰਾਜੇ ਦੀ ਸੰਗਤ ਦਾ ਆ, ਔਰ ਅੱਜ ਫਿਰ ਮੈਂ ਇਹ ਐਲਾਨ ਕਰਦਾ, ਕਿਉਂਕਿ ਪੋਲੀਟੀਸ਼ੀਅਨ ਬਹੁਤ ਇੱਥੇ ਆਏ, ਬੜੀ ਉਹਨਾਂ ਨੇ ਪੋਲਿਟਿਕਸ ਕੀਤੀ। ਮੇਰੇ ਲਈ ਇਹ ਪੋਲਿਟਿਕਸ ਦਾ ਘਰ ਨਹੀਂ, ਮੇਰੇ ਲਈ ਤਾਂ ਇਹ ਰੱਬ ਦਾ ਘਰ ਆ। ਮੈਂ ਅੱਜ ਇਹ ਐਲਾਨ ਕਰਦਾ ਕਿ ਜਿਹੜਾ ਮੈਨੂੰ ਪੰਜਾਬ ਸਰਕਾਰ ਨੇ ਕੈਬਨਿਟ ਮੰਤਰੀ ਦਾ ਰੈਂਕ ਤੇ ਸਟੇਟਸ ਦਿੱਤਾ, ਮੈਂ ਉਸ ਤੋਂ ਅਤੇ ਜਿਹੜਾ ਕੌਨਵੇਅਰ ਦਾ ਮੈਂ ਚੇਅਰਮੈਨ ਆ, ਉਸ ਤੋਂ ਮੈਂ ਰਿਜ਼ਾਈਨ ਕਰਦਾ ਔਰ ਉਸ ਪਰਮਾਤਮਾ, ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹ ਮੈਨੂੰ ਸ਼ਕਤੀ ਦੇਵੇ ਕਿ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਜੋ ਇੱਥੇ ਦਾ ਸੱਚ ਆ ਉਹ ਦੱਸ ਕੇ ਮੈਂ ਜੋ ਗਿਲੇ ਸ਼ਿਕਵੇ ਨੇ ਉਹ ਮਿਟਾ ਸਕਾਂ। ਸੋ ਮੇਰੀ ਇਹ ਬੇਨਤੀ ਹੈ ਕਿ ਤੁਸੀਂ ਸਾਰੇ ਸੰਗਤ, ਰਾਜਾ ਸਾਹਿਬ ਮੇਰੇ ਤੇ ਮਿਹਰ ਭਰੇ ਹੱਥ ਰੱਖੇ, ਅਸੀਂ ਇਹ ਜੋ ਭਰਮ ਭੁਲੇਖੇ ਆ ਉਹ ਰਾਜੇ ਦੀ ਕਿਰਪਾ ਨਾਲ ਦੂਰ ਕਰਾਂਗੇ।
ਉਧਰ sgpc ਪ੍ਰਧਾਨ ਦੀਆਂ ਚੋਣ ਸਰਗਰਮੀਆਂ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਹੈ, ਸਿਧਾਂਤਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ sgpc ਪ੍ਰਧਾਨ ਦੇ ਵਿੱਚ ਕੋਈ ਫਰਕ ਨਹੀਂ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਪਹਿਲੇ ਨੰਬਰ ਤੇ ਜਥੇਦਾਰ ਸਾਹਿਬ ਹੁੰਦੇ ਸਨ, ਪਹਿਲਾਂ ਦੂਜੇ ਨੰਬਰ ਤੇ sgpc ਪ੍ਰਧਾਨ ਅਤੇ ਫਿਰ ਤੀਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਆਉਂਦੇ ਸੀ। ਤਾਂ ਹੁਣ ਪਹਿਲੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਨੇ, ਤੀਜੇ ਨੰਬਰ ਤੇ ਜਥੇਦਾਰ ਸਾਹਿਬ ਨੂੰ ਕਰ ਦਿੱਤਾ ਹੈ। sgpc ਪ੍ਰਧਾਨ ਧਾਮੀ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਇਹ ਬਿਆਨ ਨੇ। ਤਾਂ ਪਹਿਲਾਂ ਵੀ ਉਹਨਾਂ ਨੇ ਕਿਹਾ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਤੇ sgpc ਪ੍ਰਧਾਨ ਇਕਜੁੱਟ ਹੁੰਦੇ ਸੀ ਔਰ sgpc ਪ੍ਰਧਾਨ ਪਹਿਲਾਂ ਵੀ ਸਿਆਸੀ ਰੈਲੀਆਂ ਦੇ ਵਿੱਚ ਜਾਂਦੇ ਸੀ। ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਪੂਰੀ ਗੱਲਬਾਤ ਅੱਜ ਰਾਤ ਤੁਸੀਂ 8 ਵਜੇ ਦੇਖ ਸਕਦੇ ਹੋ, ਪਰ ਉਸ ਦੇ ਵਿੱਚ ਇਹ ਬੇਹੱਦ ਅਹਿਮ ਬਿਆਨ ਜੋ ਦਿੱਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ।
ਅਕਾਲੀ ਦਲ ਤੇ ਸੁਖਬੀਰ ਬਾਦਲ, ਤੁਸੀਂ ਇਹਨਾਂ ਦੀ ਤੁਹਾਡੀ ਇਨਵੋਲਵਮੈਂਟ ਕਿਵੇਂ ਦੀ ਰਹੀ ਹੈ? ਕਿਉਂਕਿ ਮੈਂ ਇਹ ਸਵਾਲ ਇਸ ਕਰਕੇ ਕੀਤਾ ਕਿਉਂਕਿ ਇਸ ਸਮੇਂ sgpc ਦੇ ਪ੍ਰਧਾਨ ਧਾਮੀ ਉਹ ਅਕਾਲੀ ਦਲ ਦੇ ਲਈ ਪ੍ਰਚਾਰ ਕਰਦੇ ਨੇ, ਜਿਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਸਵਾਲ ਚੁੱਕਦੇ ਨੇ। ਤੁਹਾਨੂੰ ਲੱਗਦਾ ਹੈ ਕਿ ਇਹ ਸਾਰਾ ਕੁਝ ਠੀਕ ਹੈ?
ਕਿਹੜਾ ਜਿਹੜਾ 328 ਸਰੂਪਾਂ ਵਾਲਾ?
ਨਹੀਂ, 328 ਵਾਲੇ ਤੇ ਮੈਂ ਆ ਰਿਹਾ। ਮੈਂ ਜਾਣਨਾ ਚਾਹ ਰਿਹਾ ਕਿ ਜਿਹੜੇ ਪੋਲੀਟੀਕਲ ਤੌਰ ਦੇ ਉੱਤੇ ਜਿਹੜੇ ਐਕਟਿਵ ਨੇ, ਜਿਵੇਂ ਹੁਣ ਹਰਜਿੰਦਰ ਸਿੰਘ ਧਾਮੀ sgpc ਦੇ ਪ੍ਰਧਾਨ ਨੇ, ਇੱਕ ਸਿੱਖ ਸੰਸਥਾ ਹੈ, ਉਹ ਅਕਾਲੀ ਦਲ ਦੇ ਲਈ ਪੋਲੀਟੀਕਲ ਤੌਰ ਦੇ ਉੱਤੇ ਵੀ ਐਕਟਿਵ ਹੁੰਦੇ ਨੇ, ਕਿ ਉਹ ਠੀਕ ਹੈ ਜਾਂ ਨਹੀਂ ਹੋਣਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ ਹੈ? ਉਹ ਮੁੱਖ ਮੰਤਰੀ ਵੀ ਕਹਿੰਦੇ ਨੇ ਕਿ ਦੇਖੋ ਪ੍ਰਧਾਨ sgpc ਦੇ ਪ੍ਰਚਾਰ ਕਰ ਰਹੇ ਨੇ ਅਕਾਲੀ ਦਲ ਦੇ ਲਈ।
1920 ਤੋਂ ਲੈ ਕੇ 40-45 ਸਾਲ ਪਹਿਲਾਂ ਤੱਕ ਅਕਾਲੀ ਦਲ ਦੇ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਵਿੱਚ ਕੋਈ ਬਹੁਤੇ ਵੱਡੇ ਡਿਫਰੈਂਸਸ ਨਹੀਂ ਹੁੰਦੇ ਸੀ ਜੀ।
ਹੂੰ
ਸਿਧਾਂਤਕ ਤੌਰ ਦੇ ਉੱਤੇ ਪੰਥ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਨੰਬਰ ਤੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਦੂਸਰੇ ਨੰਬਰ ਤੇ ਹੈ, ਅਕਾਲੀ ਦਲ ਦਾ ਪ੍ਰਧਾਨ ਤੀਸਰੇ ਨੰਬਰ ਤੇ ਹੈ। ਲੇਕਿਨ ਹੁਣ ਉਲਟ ਹੋ ਗਿਆ, ਤੀਸਰੇ ਨੰਬਰ ਤੇ, ਪਹਿਲੇ ਨੰਬਰ ਤੇ ਅਕਾਲੀ ਦਲ ਦਾ ਪ੍ਰਧਾਨ, ਦੂਜੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤੇ ਤੀਜੇ ਦੇ ਉੱਤੇ ਅਕਾਲ ਤਖਤ ਦਾ ਜਥੇਦਾਰ ਆ ਗਿਆ ਜੀ। ਉਦੋਂ ਡਿਫਰੈਂਸਸ ਨਹੀਂ ਸੀ ਹੁੰਦੇ। ਅਕਾਲੀ ਦਲ ਦਾ ਪ੍ਰਧਾਨ ਸਿਆਸੀ ਰੈਲੀਆਂ ਦੇ ਵਿੱਚ ਜਾ ਕੇ ਬੋਲਦਾ ਸੀ ਜੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਰਹੇ ਨੇ, ਜਥੇਦਾਰ ਜਗਦੇਵ ਸਿੰਘ ਤਲਵੰਡੀ ਪ੍ਰਧਾਨ ਰਹੇ ਨੇ, ਉਹ ਸਿਆਸੀ ਰੈਲੀਆਂ ਨੂੰ ਸੰਬੋਧਨ ਕਰਦੇ ਸੀ ਅਕਾਲੀ ਦਲ ਦੀਆਂ।
ਜੀ। ਹੂੰ
ਪਰ ਉਸ ਵੇਲੇ ਅਕਾਲੀ ਦਲ ਜਿਹੜਾ ਹੈਗਾ ਉਹ ਪੰਥ ਤੇ ਪੰਜਾਬ ਲਈ ਜੂਝਦਾ ਸੀ, ਸੰਘਰਸ਼ ਕਰਦਾ ਸੀ। ਇਸ ਕਰਕੇ ਲੋਕਾਂ ਨੂੰ ਜਾਂ ਸਿੱਖਾਂ ਨੂੰ ਬੁਰਾ ਨਹੀਂ ਸੀ ਲੱਗਦਾ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਹੈ ਉਹ ਅਕਾਲੀ ਦਲ ਦੀਆਂ ਰੈਲੀਆਂ ਦੇ ਵਿੱਚ ਜਾ ਕੇ ਕਿਉਂ ਬੋਲਦਾ। ਸਗੋਂ ਐਪਰੀਸ਼ੀਏਟ ਕੀਤਾ ਜਾਂਦਾ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਿ ਉਹ ਅਕਾਲੀ ਦਲ ਦੀ ਰੈਲੀ ਦੇ ਵਿੱਚ ਆ ਕੇ ਬੋਲਿਆ।
ਠੀਕ ਹੈ।
ਹੁਣ ਕਿਉਂ ਚੁਭਣ ਲੱਗ ਗਿਆ? ਹੁਣ ਇਸ ਕਰਕੇ ਚੁਭਣ ਲੱਗ ਪਿਆ ਕਿਉਂਕਿ ਅਕਾਲੀ ਦਲ ਨੇ ਨਾ ਪੰਥ ਤੇ ਨਾ ਪੰਜਾਬ, ਇਹਨਾਂ ਦੋਨਾਂ ਨੂੰ ਜਿਹੜਾ ਹੈ ਉਹ ਪਾਸੇ ਰੱਖ ਦਿੱਤਾ ਆਪਣੇ ਏਜੰਡੇ ਦੇ ਵਿੱਚ।
ਹੂੰ ਕਦੋਂ ਹੋਇਆ ਇਹ?
ਮੇ ਵੀ ਮਤਲਬ ਮੰਨ ਕੇ ਚੱਲੋ ਕਿ ਜਦੋਂ ਪਿਛਲੇ 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਪਹਿਲਾਂ ਤਾਂ ਥੋੜ੍ਹਾ ਥੋੜ੍ਹਾ ਪਹਿਲਾਂ ਹੀ ਹੋ ਗਿਆ ਸੀ, ਲੇਕਿਨ ਜ਼ਿਆਦਾ ਜਿਹੜਾ ਦੂਰੀ ਜਿਹੜੀ ਪੰਥ ਨਾਲੋਂ ਜਾਂ ਜਿਹੜੀ ਦੂਰੀ ਅਕਾਲੀ ਦਲ ਦੀ ਵਧੀ ਹੈ, ਉਹ ਪਿਛਲੀ ਜਿਹੜੀ 10 ਸਾਲ ਗਵਰਨਮੈਂਟ ਰਹੀ ਹੈ ਉਸ ਦੌਰਾਨ ਵਧੀ ਹੈ।
ਮਤਲਬ ਬਾਦਲ ਪਰਿਵਾਰ ਦੇ ਆਉਣ ਤੋਂ ਬਾਅਦ ਇਹ ਚੀਜ਼ਾਂ ਜ਼ਿਆਦਾ ਹੋ ਗਈਆਂ।
ਹਾਂ, ਕਹਿ ਸਕਦੇ ਹੋ।
ਖੈਰ, ਅੱਗੇ ਵਧਦੇ ਹਾਂ। ਉਧਰ ਆਤਿਸ਼ੀ ਵੀਡੀਓ ਮਾਮਲੇ ਦੇ ਵਿੱਚ ਮੈਂਬਰ ਪਾਰਲੀਮੈਂਟ ਕੰਗ ਨੇ ਪੀਐਮ ਮੋਦੀ ਨੂੰ ਚਿੱਠੀ ਲਿਖੀ ਹੈ। ਆਪ ਸਾਂਸਦ ਮਲਵਿੰਦਰ ਕੰਗ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ ਔਰ ਕਿਹਾ ਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ। ਤਾਂ ਬੀਜੇਪੀ ਦੇ ਮੰਤਰੀ ਕਪਿਲ ਮਿਸ਼ਰਾ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ। ਕਪਿਲ ਮਿਸ਼ਰਾ ਨੇ ਫਰਜ਼ੀ ਵੀਡੀਓ ਵਾਇਰਲ ਕੀਤੀ। ਉਹਨਾਂ ਨੇ ਕਿਹਾ ਫਰਜ਼ੀ ਵੀਡੀਓ ਵਾਇਰਲ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ। ਤਾਂ ਫਰਜ਼ੀ ਵੀਡੀਓ ਦੇ ਰਾਹੀਂ ਸਿੱਖ ਗੁਰੂਆਂ ਤੇ ਇਤਰਾਜ਼ਯੋਗ ਟਿੱਪਣੀ ਕੀਤੀ ਗਈ। ਉਹਨਾਂ ਨੇ ਕਿਹਾ ਐਫਐਸਐਲ ਦੀ ਰਿਪੋਰਟ ਦੇ ਵਿੱਚ ਸਾਬਿਤ ਹੋਇਆ ਹੈ ਕਿ ਵੀਡੀਓ ਦੇ ਨਾਲ ਛੇੜਛਾੜ ਹੋਈ ਹੈ, ਤਾਂ ਜਿਸ ਨੂੰ ਲੈ ਕੇ ਉਹਨਾਂ ਨੇ ਪੀਐਮ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ। ਤਾਂ ਮਲਵਿੰਦਰ ਕੰਗ ਦੀ ਚਿੱਠੀ ਨੂੰ ਲੈ ਕੇ ਬੀਜੇਪੀ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੀ ਥਾਂ ਤੇ ਅਰਵਿੰਦ ਕੇਜਰੀਵਾਲ ਨੂੰ ਚਿੱਠੀ ਲਿਖੀ ਜਾਵੇ, ਕਾਰਵਾਈ ਦੀ ਮੰਗ ਜਿਹੜੀ ਹੈ ਉਹ ਕੀਤੀ ਜਾਵੇ, ਆਤਿਸ਼ੀ ਤੇ ਆਤਿਸ਼ੀ ਨੂੰ ਪਾਰਟੀ ਚੋਂ ਕੱਢਣ ਦੇ ਲਈ ਕਿਹਾ ਜਾਵੇ। ਉਹਨਾਂ ਨੇ ਕਿਹਾ ਆਤਿਸ਼ੀ ਦੀ ਵਿਧਾਨ ਸਭਾ ਦੀ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ ਹੈ ਔਰ ਆਤਿਸ਼ੀ ਤੇ ਐਫਆਈਆਰ ਵੀ ਦਰਜ ਹੋਵੇ, ਇਹ ਵੀ ਬੀਜੇਪੀ ਦੇ ਵੱਲੋਂ ਆਪਣੀ ਗੱਲ ਰੱਖੀ ਗਈ ਹੈ। ਥੋੜ੍ਹੀ ਦੇਰ ਪਹਿਲਾਂ ਦੱਸ ਦਈਏ ਕਿ ਗਵਰਨਰ ਦੇ ਨਾਲ ਮੁਲਾਕਾਤ ਲਈ ਪਹੁੰਚੇ ਸਨ ਆਗੂ ਔਰ ਉਸ ਦੌਰਾਨ ਉਹਨਾਂ ਨੇ ਇੱਕ ਗੱਲ ਕਹੀ।
ਕੇਜਰੀਵਾਲ ਨੂੰ।
आतिशी जी उसके बाद जो खुद उतने उतावले थे उस दिन कि पोल्यूशन पे अभी चर्चा करो, उसके बाद पोल्यूशन पे चर्चा भी होगी, खत्म भी हो गई, अखबारों में भी छप गया, लेकिन आतिशी जी तब से गायब हैं। क्यों गायब हैं? क्योंकि जो उन्होंने विधानसभा के अंदर पाप किया वो पाप बख्शण योग्य नहीं है। आतिशी जी जानती हैं कि उनको इस पाप का कोई जवाब उनके पास नहीं है, लेकिन आम आदमी पार्टी और पंजाब की सरकार अब आतिशी जी की जगह उनकी लड़ाई लड़ रही है। पंजाब पुलिस ने पहले एक पुलिस स्टेट जैसे बिहेव करती है ऐसे एक एफआईआर लॉन्च करी, एक ही दिन के अंदर सीएसएफएल से रिपोर्ट ले आए। जो लेबोरेटरी की रिपोर्ट आई वो रिपोर्ट भी बहुत ही मजाकिया रिपोर्ट थी। उसमें एक सीनियर कांस्टेबल ने कहा कि मैं 2024 से सीएफएसएल में काम कर रहा हूं। जो 2024 से काम कर रहा है उसने कहा कि मैंने जेमिनाई एआई के माध्यम से, जो कि एक एआई टूल है, उसके माध्यम से मैंने वीडियो चेक कर ली है। और फिर इसको लेके कोर्ट में पंजाब सरकार जाती है। पंजाब सरकार, मैं ध्यान में ला दूं, पंजाब सरकार जाती है कोर्ट के अंदर, आतिशी नहीं, ना ही हमारे खिलाफ। पंजाब सरकार बिना किसी के नाम लिए, कपिल मिश्रा ने अगर गलत किया था उसके नाम के खिलाफ ऑर्डर लेते, और ये ऑर्डर लेके आते हैं कि जो हमने एफएसएल की रिपोर्ट दी है वो ठीक है।